ਇਹ ਸ਼ੁਕਰਾਨਾ ਨਹੀਂ ਕਰਦੇ, ਇਹ ਫਸਾਨਾ ਰਿਸ਼ਵਤ ਲੈਂਦੇ ਨੇ, ਬੰਦੇ ਨੂੰ ਫਸਾਉਂਦੇ ਨੇ। ਸੋ ਇਸ ਕਰਕੇ ਇਹ ਸਾਰਾ ਕੁਝ ਸਰਕਾਰਾਂ ਦੀ ਲੋੜ ਹੈ। ਨਹੀਂ ਤਾਂ ਮੈਂ ਤੁਹਾਨੂੰ ਪਹਿਲਾਂ ਕਿਹਾ, YouTube channel ਤੁਸੀਂ ਨਿੱਕੀ ਨਿੱਕੀ ਗੱਲ ਤੇ ਬੰਦ ਕਰ ਦਿੰਦੇ ਹੋ, ਨਿੱਕੀ ਨਿੱਕੀ ਗੱਲ ਤੇ ਤੁਸੀਂ ਮੁਕੱਦਮਾ ਰਜਿਸਟਰ ਕਰਕੇ ਬੰਦਿਆਂ ਨੂੰ ਅੰਦਰ ਕਰ ਦਿੰਦੇ ਹੋ, 42 42 45 45 ਦਿਨ ਉਹਨਾਂ ਦੀ ਜ਼ਮਾਨਤ ਨਹੀਂ ਹੁੰਦੀ। ਆਹ ਤੁਸੀਂ ਕਿਉਂ ਨਹੀਂ ਰੋਕਿਆ ਵੀ ਉਹ ਕੰਚਨ ਕੁਮਾਰੀ ਨੂੰ? ਤੁਹਾਡੀਆਂ ਅੱਖਾਂ ਫੁੱਟੀਆਂ ਹੋਈਆਂ ਸੀ। ਹੁਣ ਉਹ ਮੈਂ ਤੁਸੀਂ ਕਹਿੰਦਾ ਭੱਜ ਗਿਆ, ਉਹ ਤਾਂ ਤੁਸੀਂ ਮਾੜਾ ਜਿਹਾ ਕੋਈ ਕੁੱਤੇ ਨੂੰ ਮਾਰ ਜੇ ਤਾਂ ਫੜ ਲੈਂਦੇ ਹੋ। ਸੋ ਇਸ ਕਰਕੇ ਤੁਸੀਂ ਜਾਣਬੁੱਝ ਕੇ ਸਾਰਾ ਕੁਝ ਕਰ ਰਹੇ ਹੋ ਤੇ ਦਿਖਾਵਾ ਕਰ ਰਹੇ ਹੋ, ਕਿਉਂਕਿ ਤੁਸੀਂ ਬਠਿੰਡੇ ਚ ਆਪਦਾ ਅਸਲ ਦੇ ਵਿੱਚ ਕੀ ਸੀ, ਮਹਿਰੋਂ ਵਾਲਾ ਸਾਰਾ ਬਠਿੰਡੇ 'ਚ ਹੋਇਆ ਇਹ ਕਤਲ। ਮੈਨੂੰ ਤਾਂ ਸ਼ੰਕਾ ਇਹਦੇ ਉੱਤੇ ਵੱਡਾ, ਕਿਉਂਕਿ ਬਠਿੰਡੇ 'ਚ ਦੋ ਕਤਲ ਪਹਿਲਾਂ ਹੋਏ ਨੇ ਜਿਹੜੇ ਉਹਦਾ ਰੌਲਾ ਪਿਆ ਉਹ ਪੁਲਿਸ ਨੇ ਕਰੇ ਨੇ, ਤੇ ਨਾਲ ਹੀ ਬਠਿੰਡੇ ਦੇ ਪੰਜ ਗਰਾਈ ਕਲਾਂ, ਪੰਜ ਗਰਾਈ ਕਲਾਂ 'ਚ ਇੱਕ ਕਤਲ ਥਾਣੇ 'ਚ ਹੋਇਆ। ਤੇ ਉਹਦੇ ਉੱਤੇ ਰੌਲੇ ਪਏ, ਤਿੰਨ ਕਤਲ ਉਸ ਏਰੀਏ 'ਚ ਹੋਏ ਨੇ, ਦੋ ਤਾਂ ਸ਼ਹਿਰ ਬਠਿੰਡੇ 'ਚ ਹੋਏ ਨੇ, ਤੇ ਉਸੇ ਬਠਿੰਡੇ ਦੇ ਵਿੱਚ ਇਹ ਲਾਸ਼ ਲੱਭਦੀ ਹੈ ਪੁੱਛੋ। ਤੇ ਇਹ ਤਾਂ ਸਿੱਧਾ ਹੀ ਉਹ ਕਾਲਜ ਦੇ ਵਿੱਚੋਂ, ਬਠਿੰਡੇ ਦੇ ਕਾਲਜ ਹੈ ਜਿੱਥੇ ਲਾਸ਼ ਲੱਭੀ ਆ। ਤੇ ਉਹ ਇਸ ਕਰਕੇ ਮੈਨੂੰ ਇਹ ਕਿਤੇ ਨਾ ਕਿਤੇ ਸ਼ੰਕੇ ਨੇ ਕਿ ਜਿਹੜਾ ਪੁਲਿਸ ਦੇ ਆਲੇ ਦੁਆਲੇ ਇੰਨਾ ਇਕੱਠ ਹੋ ਰਿਹਾ ਸੀ, ਇੱਕ ਪਾਸੇ ਪਟਿਆਲੇ 'ਚ ਬੰਦਾ ਮਾਰਤਾ, ਇੱਕ ਪਾਸੇ ਉਹ ਕਰਨਲ ਦੀ ਬੇਇੱਜ਼ਤੀ ਕਰਤੀ, ਤੇ ਇਹ ਸਾਰੇ ਇਕੱਠੇ ਹੋ ਰਹੇ ਸੀ ਇਹਦੇ ਉੱਤੇ ਬਾਰ-ਬਾਰ ਜਿਹੜੀ ਪੁਲਿਸ ਔਰ ਸਰਕਾਰ ਕਟਹਿਰੇ ਸੀ, ਤੇ ਇਹ ਕੰਮ ਕਰਾ ਕੇ ਸਾਰਾ ਤਵਾਜ਼ਨ ਬਦਲਤਾ।
ਨਰਿੰਦਰ ਦੇ ਜੀ ਜੀ
ਅੱਜ ਤੁਹਾਨੂੰ ਨਰਿੰਦਰ ਦਾ, ਪੰਜਗਰਾਈ ਕਲਾਂ ਵਾਲੇ ਦਾ, ਜਾਂ ਉਹ ਕਰਨਲ ਦੀ ਵਾਈਫ ਦਾ, ਜਾਂ ਉਹ ਜਿਹੜਾ ਪਟਿਆਲੇ ਲੜਕਾ ਮਾਰਤਾ, ਕਿਸੇ ਦਾ ਤੁਹਾਨੂੰ ਕੋਈ ਗੱਲ ਸੁਣਨੀ ਹੈ? ਆ ਗੁਰਦਾਸਪੁਰਾਂ ਤਾਂ ਗੱਲ ਹੀ ਛੱਡੋ, ਜਿਹੜੇ ਪੀਲੀਭੀਤ ਜਾ ਕੇ ਮਾਰਤੇ, ਇਹ ਕਹਿ ਕੇ ਵੀ ਇਹਨਾਂ ਨੇ ਤਾਂ ਉਹ ਕਰੀ।